ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਤੁਸੀਂ ਸਾਰੇ ਹੀ ਠੀਕ ਹੋਵੋਗੇ ਤੇ ਤੁਹਾਡਾ ਸਾਰਿਆਂ ਦਾ ਮੇਰੇ ਆਪਣੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਤੁਹਾਨੂੰ ਪਤਾ ਆਪਾਂ ਕੋਈ ਨਾ ਕੋਈ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਹਿੰਦੇ ਹਾਂ ਤੇ ਅੱਜ ਫਿਰ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਮੈਨੂੰ ਉਮੀਦ ਹੈ ਤੁਸੀਂ ਬੜੇ ਹੀ ਇੰਟਰਸਟ ਦੇ ਨਾਲ ਸੁਣੋਗੇ, ਸੁਣੋਗੇ ਹੀ ਨਹੀਂ, ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਵੀ ਜ਼ਰੂਰ ਕਰੋਗੇ। ਇਹ ਮੈਨੂੰ ਤੁਹਾਡੇ ਤੇ ਉਮੀਦ ਹੈ ਤੇ ਕਦੇ ਵੀ ਉਮੀਦ ਕਿਸੇ ਬੰਦੇ ਦੀ ਕੀਤੀ ਹੋਈ ਖਾਲੀ ਨਹੀਂ ਜਾਂਦੀ। ਮੇਰੇ ਵਿਸ਼ਵਾਸ ਨੂੰ ਤੋੜਨਾ ਨਹੀਂ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਪਾਂ ਗੱਲ ਆਪਣੇ ਮੁੱਦੇ ਤੇ ਉਹਨੇ ਗੱਲ ਸ਼ੁਰੂ ਕਰਦੇ ਹਾਂ। ਜਦੋਂ ਵੀ ਆਪਾਂ ਮਨੁੱਖ ਦੀ ਜ਼ਿੰਦਗੀ ਦੀ ਗੱਲ ਕਰਦੇ ਹਾਂ ਤੇ ਹਰ ਇੱਕ ਮਨੁੱਖ ਦਾ ਜੀਵਨ ਹੈ ਬੜਾ ਸੰਘਰਸ਼ ਰੂਪੀ ਜੀਵਨ ਹੈ। ਇਹ ਆਪਾਂ ਭਲੀ ਭਾਂਤ ਸਾਰੇ ਹੀ ਜਾਣਦੇ ਹਾਂ। ਸਾਡੇ ਸਾਰਿਆਂ ਦੇ ਜੀਵਨ 'ਚ ਬਹੁਤ ਵੱਡਾ ਸੰਘਰਸ਼ ਹੈ ਤੇ ਹਰ ਇੱਕ ਬੰਦੇ ਦਾ ਉਹ ਉਦਮੀ ਹੋਣਾ ਵੀ ਬਹੁਤ ਜ਼ਰੂਰੀ ਹੈ। ਬਿਨਾਂ ਉਦਮ ਤੋਂ ਕੁਝ ਮਿਲਦਾ ਵੀ ਨਹੀਂ ਹੈ। ਜਿੰਨਾ ਚਿਰ ਆਪਾਂ ਕਿਸੇ ਵੀ ਫੀਲਡ 'ਚ ਕੋਈ ਉਦਮ ਨਹੀਂ ਕਰਾਂਗੇ, ਅਸੀਂ ਉਸ ਫੀਲਡ ਦੇ ਵਿੱਚ ਪ੍ਰਾਪਤੀ ਨਹੀਂ ਕਰ ਸਕਦੇ। ਇਹ ਆਪਾਂ ਸਾਰੇ ਜਾਣਦੇ ਹਾਂ। ਤੇ ਜਦੋਂ ਆਪਾਂ ਕਿਸੇ ਫੀਲਡ ਦੇ ਵਿੱਚ ਕਾਮਯਾਬੀ ਪ੍ਰਾਪਤ ਕਰਦੇ ਹਾਂ ਜਾਂ ਵੱਡੀਆਂ ਵੱਡੀਆਂ ਸੁੱਖ ਸਹੂਲਤਾਂ ਨੂੰ ਪ੍ਰਾਪਤ ਕਰ ਲੈਂਦੇ ਹਾਂ ਤੇ ਸਾਡਾ ਅਸੀਂ ਆਪ, ਸਾਡਾ ਪਰਿਵਾਰ, ਸਾਡੇ ਬੱਚੇ ਉਹ ਸੁੱਖ ਸਹੂਲਤਾਂ ਦਾ ਆਨੰਦ ਮਾਣਦੇ ਹਨ। ਤੇ ਬਾਬੇ ਦੀ ਜਦੋਂ ਆਪਾਂ ਬਾਣੀ ਦੀ ਗੱਲ ਕਰੀਏ, ਸੱਚ ਕਰਕੇ ਜਾਣਿਓ ਭਲਿਓ, ਬਾਬੇ ਨੇ ਵੀ ਉਦਮੀ ਪੁਰਖ ਦੀ ਬਾਣੀ ਦੇ ਵਿੱਚ ਇੱਕ ਬਹੁਤ ਵੱਡੀ ਨਿਸ਼ਾਨੀ ਦੱਸੀ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਉਦੋ ਸਾਹੇ ਕਿਆ ਨਿਸ਼ਾਨੀ, ਤੋਟ ਨਾ ਆਵੇ ਅੰਨੀ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਮਿਹਨਤ ਕਰਨ ਵਾਲਾ ਬੰਦਾ ਨਾ, ਜਿਹੜਾ ਉਦਮੀ ਪੁਰਸ਼ ਹੈ, ਉਹਦੇ ਘਰੇ ਕਦੇ ਵੀ ਸੁੱਖ ਸਹੂਲਤਾਂ ਦੀ ਤੋਟ ਨਹੀਂ ਆਉਂਦੀ, ਕਿਉਂਕਿ ਉਹ ਮਿਹਨਤ ਕਰਦਾ, ਉਹ ਕਿਸੇ ਦੇ ਅਧੀਨ ਨਹੀਂ ਹੈ, ਉਹ ਆਪਣੇ ਤੇ ਡਿਪੈਂਡ ਆ। ਤਾਂ ਕਰਕੇ ਕਦੇ ਵੀ ਕਿਸੇ ਦੀ ਉਹਨੂੰ ਤੋਟ ਨਹੀਂ ਆਉਂਦੀ। ਤੇ ਗੁਰੂ ਪਾਤਸ਼ਾਹ ਜੀ ਨੇ ਇਸ ਲਈ ਗੁਰੂ ਸਾਹਿਬ ਨੇ ਸਾਨੂੰ ਆਲਸ ਰੋਗ ਤੋਂ ਮੁਕਤ ਕਰਨ ਦੇ ਲਈ ਉਦਮ ਦਾ ਉਦਮੀ ਬਣਨ ਦਾ ਬਹੁਤ ਵੱਡਾ ਉਪਦੇਸ਼ ਵੀ ਦਿੱਤਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿਵੇਂ ਆਪਾਂ ਕਿਸੇ ਵੀ ਫੀਲਡ 'ਚ ਉਦਮ ਬਣ ਕੇ, ਉਦਮੀ ਪੁਰਸ਼ ਬਣ ਕੇ ਜਾਂ ਉਦਮ ਕਰਕੇ ਸੰਸਾਰ ਦੀਆਂ ਜ਼ਰੂਰਤਾਂ ਦੀ ਲੋੜ ਆ ਜਿਹੜੀ ਸਾਡੀ ਪੂਰਤੀ ਹੁੰਦੀ ਆ, ਉਵੇਂ ਜਦੋਂ ਆਪਾਂ ਧਰਮ ਦੇ ਰਸਤੇ ਤੇ ਚੱਲ ਕੇ ਗੁਰੂ ਦਾ, ਰੱਬ ਦਾ ਨਾਮ ਯਾਦ ਕਰਨ ਦੇ ਵਿੱਚ, ਪਰਮੇਸ਼ਰ ਦਾ ਨਾਮ ਜਪਣ ਦੇ ਵਿੱਚ ਉਦਮ ਕਰਾਂਗੇ, ਤਾਂ ਫਿਰ ਸਾਨੂੰ ਨਿਰੰਕਾਰ ਦੀ ਵੀ ਜਿਹੜੀ ਜ਼ਰੂਰਤ ਆ ਉਹ ਵੀ ਕੰਪਲੀਟ ਹੁੰਦੀ ਆ, ਉਹ ਵੀ ਪੂਰੀ ਹੁੰਦੀ ਆ। ਸਾਡੇ ਅੰਦਰ ਸਹਿਜ ਆਉਂਦਾ ਹੈ, ਸੰਤੋਖ ਆਉਂਦਾ ਹੈ, ਸਬਰ ਆ ਜਾਂਦਾ ਹੈ, ਫਿਰ ਸਾਰਾ ਕੁਝ ਹੀ ਪੂਰਾ ਹੋ ਜਾਂਦਾ। ਜਦੋਂ ਸਬਰ ਤੇ ਸੰਤੋਖ ਆ ਗਿਆ, ਫਿਰ ਆਪਾਂ ਦੇਖਦੇ ਹਾਂ ਕਈ ਵਾਰੀ ਕੋਠੀ ਵਾਲਾ, ਹਵੇਲੀ ਵਾਲਾ ਬੰਦਾ ਨਹੀਂ ਖੁਸ਼ ਹੁੰਦਾ, ਝੌਂਪੜੀ ਵਾਲਾ ਬੰਦਾ ਖੁਸ਼ ਹੁੰਦਾ, ਕਿਉਂਕਿ ਉਹਦੇ ਕੋਲੇ ਕੀ ਹੈ ਜੀ? ਉਹਦੇ ਕੋਲ ਸਬਰ ਆ, ਉਹਦੇ ਕੋਲ ਸੰਤੋਖ ਆ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਨੇ ਕਿਹਾ, ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁੱਖ ਭੁੰਚ, ਧਿਆਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਤੇਰੀ ਚਿੰਤਾ ਸਾਰੀ ਖਤਮ ਹੋ ਜੂਗੀ। ਅੱਜ ਬੰਦੇ ਕਿਉਂ ਡਿਪਰੈਸ਼ਨ 'ਚ ਜਾ ਰਹੇ ਹੋ, ਕਿਉਂ ਟੈਨਸ਼ਨ 'ਚ ਹੋ ਰਹੇ ਆ, ਸਾਡੇ ਜੀਵਨ ਕਿਉਂ ਵਿਅਰਥ ਹੋ ਰਹੇ ਆ, ਕਿਉਂ ਅਸੀਂ ਆਪਣੀ ਜੀਵਨ ਦੀ ਲੀਲਾ ਨੂੰ ਖਤਮ ਕਰ ਰਹੇ? ਕਿਉਂਕਿ ਚਿੰਤਾ ਦੇ ਵਿੱਚ ਡੁੱਬੇ ਹੋਏ ਆ। ਅਸੀਂ ਪ੍ਰਮਾਤਮਾ ਦੇ ਰਾਹ ਤੇ ਚੱਲਣ ਦਾ ਉਦਮ ਹੀ ਨਹੀਂ ਕਰ ਰਹੇ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਨੇ ਕਿਹਾ, ਉਦਮੀ ਪੁਰਖ ਕਦੇ ਵੀ ਅਵੇਸਲਾ ਨਹੀਂ ਹੁੰਦਾ।
ਉਹ ਕਦੇ ਵੀ ਆਲਸ ਦੇ ਵਿੱਚ ਨਹੀਂ ਡੁੱਬਦਾ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਉਦਮੀ ਪੁਰਸ਼ ਦੇ ਬਾਰੇ ਗੁਰਬਾਣੀ ਦੇ ਵਿੱਚ ਕਿਸਾਨ ਦੀ ਉਦਾਹਰਨ ਦੇ ਕੇ ਸਮਝਾਇਆ ਵੀ ਕਿਸ ਤਰ੍ਹਾਂ ਕਿਸਾਨ ਆਪਣੀ ਹੱਡ ਤੋੜ ਮਿਹਨਤ ਦੇ ਨਾਲ ਆਪਣੇ ਪੈਸਿਆਂ ਦੇ, ਆਪਣੀ ਫੈਮਿਲੀ ਦੇ ਲਈ, ਆਪਣੇ ਧੀਆਂ ਪੁੱਤਰਾਂ ਦੇ ਲਈ ਕਿੰਨੇ ਖਣਿਜ ਪਦਾਰਥ ਇਕੱਠੇ ਕਰਦਾ, ਕਿੰਨੇ ਧਨ ਪਦਾਰਥ ਇਕੱਠੇ ਕਰਦਾ, ਕਾਹਦੇ ਲਈ? ਕਿ ਔਖੇ ਸਮੇਂ ਦੇ ਵਿੱਚ, ਮੁਸੀਬਤ ਦੇ ਵਿੱਚ ਉਹ ਧਨ ਪਦਾਰਥਾਂ ਦੀ ਅਸੀਂ ਆਪਣੀ ਜ਼ਰੂਰਤ ਪੂਰੀ ਕਰ ਸਕੀਏ, ਤਾਂ ਕਿ ਮੇਰੇ ਪਰਿਵਾਰ ਨੂੰ ਕਿਸੇ ਸਮੱਸਿਆ ਦਾ ਮੂੰਹ ਨਾ ਦੇਖਣਾ ਪਵੇ। ਤੇ ਬਾਬੇ ਨੇ ਬਾਣੀ ਦੇ ਵਿੱਚ ਲਿਖਿਆ, ਕੀ ਕਹਿੰਦੇ ਬਾਬਾ ਜੀ, ਪਤਾ ਕੀ ਕਹਿੰਦੇ ਆ? ਕਹਿੰਦੇ ਕਿਰਸਾਨੀ ਕਿਰਸਾਨ ਕਰੇ ਲੋਚੇ ਜੀਉ ਲਾਏ, ਹਲ ਜੋਤੇ ਉਦਮ ਕਰੇ ਮੇਰਾ ਪੁੱਤ ਧੀ ਖਾਏ, ਤਿਉ ਹਰ ਜਨ ਹਰ ਹਰ ਜਪ ਕਰੇ ਹਰ ਅੰਤ ਛਡਾਏ। ਕਹਿੰਦੇ ਜਿਵੇਂ ਕਿਸਾਨ ਸਖਤ ਮਿਹਨਤ ਕਰਕੇ ਸਵੇਰੇ ਚਾਰ ਵਜੇ ਉੱਠ ਕੇ ਜਾਂਦਾ ਨਾ ਖੇਤਾਂ 'ਚ, ਸਖਤ ਮਿਹਨਤ ਕਰਕੇ ਧਨ ਪਦਾਰਥ ਇਕੱਠੇ ਕਰਦਾ, ਆਪਣੇ ਧੀਏ ਪੁੱਤ ਸੁੱਖ ਰਹਿਣ। ਇਸੇ ਤਰ੍ਹਾਂ ਹਰ ਜਨ ਹਰ ਹਰ ਜਪ ਕਰੇ ਅੰਤ ਲੈ ਛਡਾਏ। ਤੇ ਹਰੀ ਦੇ ਪਰਮਾਤਮਾ ਦੇ ਰਸਤੇ ਤੇ ਚੱਲ ਕੇ ਕੀਤਾ ਹੋਇਆ ਉਦਮ ਮੁਸੀਬਤ ਵੇਲੇ ਔਖੇ ਟਾਈਮ ਦੇ ਵਿੱਚ ਸਾਡਾ ਸਹਾਈ ਬਣਦਾ ਹੈ, ਸਹਾਇਤਾ ਕਰਦਾ ਹੈ। ਉਦਮੀ ਪੁਰਖ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਸਮਾਂ ਵਿਅਰਥ ਨਹੀਂ ਜਾਂਦਾ। ਜਿਹੜਾ ਉਦਮੀ ਪੁਰਸ਼ ਹੈ ਨਾ, ਉਹਦੀ ਜ਼ਿੰਦਗੀ ਦਾ ਸਮਾਂ ਕਦੇ ਵਿਅਰਥ ਨਹੀਂ ਜਾਂਦਾ, ਬਲਕਿ ਆਲਸੀ ਬੰਦਾ ਆਪਣਾ ਸਮਾਂ ਵੀ ਵੇਸਟ ਕਰਦਾ ਹੈ ਤੇ ਮਨ ਦੇ ਵਿੱਚ ਆਪਣੇ 'ਚ ਦੁਖੀ ਵੀ ਰਹਿੰਦਾ ਹੈ, ਕਿਉਂਕਿ ਕੋਈ ਵੀ ਟਾਈਮਲੀ ਕੰਮ ਨਹੀਂ ਹੁੰਦਾ ਉਹਦਾ, ਉਹ ਆਲਸ ਦੇ ਵਿੱਚ ਡੁੱਬਿਆ ਰਹਿੰਦਾ ਹੈ। ਤੇ ਉਹ ਜਿਹੜਾ ਉਦਮੀ ਪੁਰਖ ਹੈ ਨਾ, ਉਹ ਆਪਣੀਆਂ ਜ਼ਰੂਰਤਾਂ ਨੂੰ ਤਾਂ ਪੂਰੀਆਂ ਕਰਦਾ ਹੀ ਕਰਦਾ, ਆਪਦੀਆਂ ਜ਼ਰੂਰਤਾਂ ਪੂਰਾ ਕਰਕੇ ਹੋਰ ਬੰਦਿਆਂ ਦੀ, ਜਿਹੜੇ ਹੋਰ ਕੋਈ ਜ਼ਰੂਰਤਮੰਦ ਆ ਬੰਦੇ, ਉਹਨਾਂ ਦੀ ਵੀ ਸਹਾਇਤਾ ਕਰਦਾ ਹੈ। ਤੇ ਭਾਈ ਗੁਰਦਾਸ ਜੀ ਨੇ ਬਹੁਤ ਸੋਹਣਾ ਇਹਦੇ ਬਾਰੇ ਲਿਖਿਆ। ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ? ਕਹਿੰਦੇ ਕਿਰਤ ਵਿਰਤ ਕਰ ਧਰਮ ਦੀ, ਲੈ ਪ੍ਰਸਾਦ ਆਨ ਵਰਤਨ ਦਾ। ਦੇਖੋ, ਜਿਹੜਾ ਉਦਮੀ ਪੁਰਖ ਆ, ਜੇ ਆਪ ਮੰਨ ਲਓ ਆਪਾਂ ਕਿਸੇ ਦੀ ਸਹਾਇਤਾ ਕਰਨੀ ਹੈ, ਕਿਸੇ ਦੀ ਮਦਦ ਕਰਨੀ, ਉਹ ਸਾਡੇ ਮਨ ਦੇ ਵਿੱਚ ਫੁਰਨ ਆ ਗਿਆ, ਯਾਰ ਫਲਾਨਾ ਬੰਦਾ ਬਹੁਤ ਦੁਖੀ ਹੈ, ਆਪਾਂ ਉਹਦੀ ਮਦਦ ਕਰੀਏ। ਪਰ ਮਦਦ ਕਰਾਂਗੇ ਕਿਦੋਂ? ਜਦੋਂ ਸਾਡੇ ਕੋਲੇ ਕੁਛ ਹੋਊਗਾ ਨਾ। ਜੇ ਅਸੀਂ ਖਾਲੀ ਬੈਠੇ ਹਾਂ ਤੇ ਫਿਰ ਮਦਦ ਕਿਵੇਂ ਕਰ ਸਕਦੇ? ਤਾਂ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ ਉਦਮ ਕਰਨਾ, ਸੰਸਾਰੀ ਕੰਮਾਂ ਦੇ ਵਿੱਚ ਵੀ ਉਦਮ ਕਰਨਾ, ਨਿਰੰਕਾਰੀ ਕੰਮਾਂ ਦੇ ਵਿੱਚ ਵੀ ਉਦਮ ਕਰਨਾ। ਇਸ ਲਈ ਪਾਤਸ਼ਾਹ ਜੀ ਨੇ ਸਾਨੂੰ ਗੁਰਬਾਣੀ ਦੇ ਵਿੱਚ ਉਦਮ ਬਣਨ ਲਈ ਬਹੁਤ ਵੱਡੀ ਪ੍ਰੇਰਨਾ ਦਿੱਤੀ ਹੈ। ਗੁਰੂ ਸਾਹਿਬ ਨੇ ਤਾਂ ਇੰਨੀ ਗੱਲ ਵੀ ਆਖੀ ਆ ਵੀ ਆਲਸੀ ਬੰਦਾ ਕਦੇ ਗੁਰੂ ਦਾ ਸਿੱਖ ਵੀ ਨਹੀਂ ਬਣ ਸਕਦਾ, ਕਿਉਂਕਿ ਉਹ ਅੰਮ੍ਰਿਤ ਵੇਲੇ ਦੀ ਸੰਭਾਲ ਹੀ ਨਹੀਂ ਕਰ ਸਕਦਾ, ਉਹ ਤਾਂ ਆਲਸ ਦੇ ਵਿੱਚ ਹੀ ਡੁੱਬਿਆ ਰਹੇਗਾ। ਤੇ ਉਦਮੀ ਪੁਰਸ਼ ਹੀ ਉੱਠ ਕੇ ਅੰਮ੍ਰਿਤ ਵੇਲੇ ਆਪਦਾ ਟਾਈਮ ਸੰਭਾਲ ਕੇ ਨਿਤਨੇਮ ਵੀ ਕਰ ਸਕਦਾ, ਬਾਣੀ ਵੀ ਪੜ੍ਹੇਗਾ, ਪਰਮੇਸ਼ਰ ਦੀ ਯਾਦ 'ਚ ਵੀ ਬੈਠੇਗਾ, ਆਪਣੇ ਹੋਰ ਜ਼ਿੰਮੇਵਾਰੀਆਂ ਨੂੰ ਟਾਈਮ ਲਈ ਨਿਬੇੜੇ ਕਰ ਲੇਗਾ, ਸਾਰੇ ਕੰਮ ਆਪਣੇ ਜੀਵਨ ਦੇ, ਜ਼ਿੰਦਗੀ ਦੇ ਰਹਿੰਦੇ ਸਾਰੇ ਕੰਮ ਨਿਬੇੜ ਲੇਗਾ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ।
ਇਹ ਉਦਮੀ ਪੁਰਖ ਹੈ, ਇਹ ਉਦਮੀ ਪੁਰਖ ਹੀ ਕਰ ਸਕਦਾ, ਇਹ ਆਲਸੀ ਪੁਰਖ ਨਹੀਂ ਕਰ ਸਕਦਾ। ਤੇ ਆਪਾਂ ਆਮ ਹੀ ਪਿੰਡਾਂ ਦੇ ਵਿੱਚ ਇੱਕ ਗੱਲ ਸੁਣਦੇ ਹਾਂ, ਤੁਸੀਂ ਵੀ ਸੁਣੀ ਹੋਊਗੀ, ਤੁਹਾਡੇ ਪਿੰਡਾਂ ਦੇ ਵਿੱਚ ਵੀ ਬਜ਼ੁਰਗ ਰਹਿੰਦੇ ਆ। ਬਜ਼ੁਰਗ ਕਹਿੰਦੇ ਆ ਨਾ, ਕਹਿੰਦੇ ਕੱਲ ਦਾ ਅੱਜ ਦਾ ਕੰਮ ਕੱਲ ਤੇ ਨਾ ਛੱਡੋ ਤੇ ਕੱਲ ਦਾ ਕੰਮ ਅੱਜ ਕਰੋ। ਇਸੇ ਤਰ੍ਹਾਂ ਬਾਬਾ ਕਬੀਰ ਜੀ ਨੇ ਬਾਣੀ ਦੇ ਵਿੱਚ ਸਾਨੂੰ ਇਹੀ ਗੱਲ ਸਮਝਾਈ ਹੈ, ਉਹ ਬਹੁਤ ਸੌਖੇ ਤਰੀਕੇ ਨਾਲ ਦੱਸਿਆ। ਬਾਬਾ ਕਬੀਰ ਜੀ ਕਹਿੰਦੇ ਜਿਹੜੇ ਕੰਮ ਤੂੰ ਕੱਲ ਕਰਨਾ ਨਾ ਉਹ ਅੱਜ ਕਰ ਲੈ, ਤੇ ਜਿਹੜਾ ਅੱਜ ਕਰਨਾ ਉਹ ਹੁਣੇ ਕਰ ਲੈ। ਬਾਬਾ ਕਬੀਰ ਜੀ ਨੇ ਦੱਸਿਆ ਗੱਲ, ਕਹਿੰਦੇ ਕਬੀਰ ਜੋ ਕਾ ਕਬੀਰ, ਬਾਬਾ ਕਬੀਰ ਜੀ ਕਹਿੰਦੇ ਕਬੀਰ ਕਾਲ ਕਰੰਤਾ ਅਬੇ ਕਰ, ਅਬ ਕਰਤਾ ਸੋਏ ਤਾਲ। ਬਾਬਾ ਕਬੀਰ ਜੀ ਕਹਿੰਦੇ ਕਾਲ ਕਰੰਤਾ ਅਬੇ ਕਰ, ਅਬ ਕਰ ਸੋ ਤਾਲ। ਜਿਹੜਾ ਤੂੰ ਕੱਲ ਨੂੰ ਕਰਨਾ ਉਹ ਅੱਜ ਹੀ ਕਰ ਲਾ ਭਲਿਆ, ਉਹ ਅੱਜ ਕਰ ਲਾ। ਪਾਸੇ ਕਸੂ ਨਾ ਹੋਏਗਾ ਸਿਰ ਪਰ ਆਵੇ ਕਾਲ। ਕੀ ਪਤਾ ਇਹ ਮੌਤ ਦੀ ਫਾਹੀ, ਇਹ ਕਾਲ ਰੂਪੀ ਜਮ ਕਿਦੋਂ ਗਲ ਚ ਆ ਕੇ ਪੈ ਜੇ, ਕਿਦੋਂ ਸਵਾਸਾ ਰੂਪੀ ਗੱਡੀ ਤੇਰੀ ਰੁਕ ਜੇ, ਕੋਈ ਪਤਾ ਥੋੜੋ ਹੈ। ਤਾਂ ਕਰਕੇ ਭਗਤ ਕਬੀਰ ਜੀ ਕਹਿੰਦੇ ਭਾਈ ਅੱਜ ਦਾ ਕੰਮ ਕੱਲ ਤੇ ਨਾ ਛੱਡ, ਪਛਤਾਏਗਾ ਬਾਅਦ ਚ, ਪਛਤਾਇਆ ਕੁਛ ਨਹੀਂ ਬਣਨਾ। ਤੇ ਜਦੋਂ ਆਪਾਂ ਉਦਮ ਦੀ ਗੱਲ ਕਰੀਏ, ਜਿੱਥੇ ਸੰਸਾਰੀ ਕੰਮਾਂ ਦੇ ਵਿੱਚ ਸਾਨੂੰ ਉਦਮ ਕਰਨ ਦੀ ਬਹੁਤ ਜ਼ਰੂਰਤ ਹੈ, ਉੱਥੇ ਗੁਰਬਾਣੀ ਦੇ ਵਿੱਚ ਦੱਸਿਆ ਬਾਬੇ ਨੇ, ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਾਰਿਆਂ ਨਾਲੋਂ ਭਲਾ ਉਦਮ ਇਹੀ ਆ, ਪ੍ਰਮਾਤਮਾ ਦੇ ਰਸਤੇ ਤੇ ਚੱਲ ਕੇ ਵੀ ਆਪਾਂ ਉਦਮ ਕਰਨਾ ਹੈ। ਅੱਜ ਮੈਂ ਤਾਂ ਇਹ ਤੁਹਾਡੇ ਸਾਹਮਣੇ ਵਿਚਾਰਾਂ ਰੱਖੀਆਂ ਕਿ ਅੱਜ ਜਿਹੜਾ ਅਸੀਂ ਸਾਡੇ ਸਮਾਜ ਦੇ ਵਿੱਚ ਅਸੀਂ ਦੇਖਦੇ ਹਾਂ, ਸਾਡੇ ਬੱਚੇ ਦੇਰੀ ਰਾਤ ਤੱਕ ਸੌਂਦੇ ਰਹਿੰਦੇ ਆ, ਸਵਖਤੇ ਅੰਮ੍ਰਿਤ ਵੇਲਿਆਂ ਦੀ ਅਸੀਂ ਸੰਭਾਲ ਨਹੀਂ ਕਰ ਪਾ ਰਹੇ। ਅਸੀਂ ਆਪਦੇ ਧਰਮ ਤੋਂ ਪਿੱਛੇ ਬਹੁਤ ਜ਼ਿਆਦਾ ਹਟ ਰਹੇ ਹਾਂ। ਕਾਰਨ ਕੀ? ਆਲਸੀ ਹੈ, ਸਾਡੇ 'ਚ ਆਲਸ ਆ ਗਿਆ ਹੈ, ਅਸੀਂ ਉਦਮ ਛੱਡਤਾ ਹੈ, ਅਸੀਂ ਆਪਦੇ ਜਿਹੜੀਆਂ ਜ਼ਿੰਮੇਵਾਰੀਆਂ ਉਹਨਾਂ ਤੋਂ ਵੀ ਭੱਜ ਰਹੇ ਹਾਂ। ਅੱਜ ਕੱਲ੍ਹ ਆਤਮ ਹੱਤਿਆ ਹੋ ਰਹੀਆਂ, ਕੋਈ ਡਿਪਰੈਸ਼ਨ 'ਚ ਜਾ ਰਿਹਾ, ਕੋਈ ਟੈਨਸ਼ਨ 'ਚ ਜਾ ਰਿਹਾ ਹੈ। ਹੱਥੀਂ ਕੰਮ ਕਰਨੇ ਛੱਡਤੇ ਅਸੀਂ, ਕੋਈ ਮਿਹਨਤ ਕਰਕੇ ਖੁਸ਼ ਹੀ ਨਹੀਂ ਆ। ਤਾਂ ਕਰਕੇ ਗੱਲਾਂ ਸਾਡੇ ਸਾਰੀਆਂ ਹੋ ਰਹੀਆਂ। ਤੇ ਬਾਬੇ ਨੇ ਕਿਹਾ ਉਦਮ ਬਣੋ। ਆਪਾਂ ਦੇਖਦੇ ਨਾ ਪੁਰਾਣੇ ਸਮਿਆਂ 'ਚ ਸਾਡੇ ਬਜ਼ੁਰਗ ਸੀ, ਸਵਖਤੇ ਉੱਠ ਕੇ ਖੇਤਾਂ ਦੇ ਵਿੱਚ ਜਾਂਦੇ ਸੀ, ਖੇਤਾਂ ਦੇ ਵਿੱਚ ਜਾ ਕੇ ਹਲ ਜੋਤਦੇ ਸੀ, ਹੱਡ ਤੋੜ ਮਿਹਨਤ ਕਰਦੇ ਸੀ ਤੇ ਸੁਬਾਹ ਸੁਬਾਹ ਖੇਤਾਂ ਦੇ ਵਿੱਚ ਜਾਣਾ ਉਹਨਾਂ ਨੇ, ਫਰੈਸ਼ ਹਵਾ ਖਾਣੀ, ਕਿੰਨਾ ਵਧੀਆ ਉਹਨਾਂ ਦਾ ਜੀਵਨ ਸੀ। ਰੋਗ ਰੋਗ ਰਹਿਤ ਜੀਵਨ ਸੀ ਉਹਨਾਂ ਦਾ ਤੇ ਖੁਸ਼ ਰਹਿੰਦੇ, ਕਿੰਨਾ ਵੱਡਾ ਭਾਈਚਾਰਾ ਸੀ। ਅੱਜ ਅਸੀਂ ਕੰਮ ਕਰਕੇ ਨਹੀਂ ਖੁਸ਼। ਅਸੀਂ ਕਹਿੰਦੇ ਆ ਕਿ ਅਸੀਂ ਬਸ ਤਾੜੀ ਵਜਾਈਏ ਤੇ ਸਾਰਾ ਕੁਝ ਸਾਡੇ ਲਈ ਹਾਜ਼ਰ ਹੋ ਜੇ। ਨਹੀਂ, ਇਦਾਂ ਨਹੀਂ ਹੋਊਗਾ। ਹਰ ਇੱਕ ਫੀਲਡ ਦੇ ਵਿੱਚ ਸਾਨੂੰ ਉਦਮ ਕਰਨਾ ਪੈਣਾ। ਇਹ ਵਿਚਾਰਾਂ ਮੈਂ ਤਾਂ ਰੱਖੀਆਂ ਕਿ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਸਾਨੂੰ ਦੱਸਿਆ, ਦੱਸਿਆ ਹੀ ਨਹੀਂ ਤੇ ਉਦਮ ਦੀ ਬਹੁਤ ਵੱਡੀ ਪ੍ਰੇਰਣਾ ਦਿੱਤੀ ਹੈ। ਹਰ ਇੱਕ ਬੰਦੇ ਨੂੰ ਆਪਦੇ ਜੀਵਨ ਦੇ ਵਿੱਚ ਉਦਮ ਕਰਨਾ ਚਾਹੀਦਾ ਹੈ। ਬਿਨਾਂ ਉਦਮ ਤੋਂ ਅਸੀਂ ਕਾਮਯਾਬੀ ਹਾਸਲ ਨਹੀਂ ਕਰ ਸਕਦੇ। ਤੇ ਮੈਂ ਉਮੀਦ ਕਰਦਾ ਤੁਹਾਨੂੰ ਮੇਰੀਆਂ ਵਿਚਾਰਾਂ ਵਧੀਆ ਲੱਗਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ।